17 ਅਗਸਤ 2025। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਇੱਥੋਂ ਦਾ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਸਾਰੀ ਸੰਗਤ ਨਾਲ ਜਿਹੜਾ ਸਾਂਝਾ ਕਰਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਗੁਰੂ ਨਾਨਕ ਸਾਹਿਬ ਜੀ ਆਏ 1563 ਬਿਕਰਮ ਸੰਵਤ ਪਹਿਲੀ ਉਦਾਸੀ ਵੇਲੇ। ਜੇ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਜਾਣਦੇ ਹੋ ਤੇ 1507 ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇਹ ਸਭ ਤੋਂ ਬੜਾ ਨਾ ਹਿੰਦੂਆਂ ਦਾ ਤੀਰਥ ਹੈਗਾ ਜੀ। ਵੈਸੇ 68 ਤੀਰਥ ਨੇ ਔਰ ਗੁਰਬਾਣੀ 'ਚ ਵੀ ਇਸ ਚੀਜ਼ ਦਾ ਜ਼ਿਕਰ ਆਉਂਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। 68 ਤੀਰਥਾਂ 'ਚ ਇੱਕ ਨਾਮ ਇਹਦਾ, ਜਿੱਥੇ ਤੀਰਥ ਉੱਥੇ ਮੰਦਰ। ਸਾਹਮਣੇ ਲਕਸ਼ਮੀ ਨਾਰਾਇਣ ਕਾ ਮੰਦਰ ਹੈ। ਹਿੰਦੂ ਧਰਮ ਮੇਂ ਤੋ ਸ਼ਰਧਾ ਬਹੁਤ ਹੈ, ਲੇਕਿਨ ਰਾਸਤਾ ਅਲੱਗ ਹੈਗਾ ਜੀ। ਇਹਨਾਂ ਦਾ ਕਹਿਣਾ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਸਭ ਖਤਮ। ਅਬ ਦੁਨੀਆ ਨੂੰ ਲੱਗਿਆ ਵੀ ਸਭ ਤੋਂ ਵਧੀਆ ਸੌਖਾ ਕੰਮ ਹੈਗਾ, ਨਹਾ ਲੇਂਗੇ ਤਾਂ ਪਵਿੱਤਰ ਹੋ ਜਾਏਂਗੇ, ਤੇ 5-10 ਹਜ਼ਾਰ ਤਾਂ ਲੱਗੇ ਹੀ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ, ਹੋ ਗਿਆ ਕੰਮ। ਪਰ ਜਬ ਗੁਰੂ ਨਾਨਕ ਮਹਾਰਾਜ ਜੀ ਆਏ ਤਾਂ ਪਹਿਲਾਂ ਤਾਂ ਤੀਰਥ ਗਿਆ ਔਰ ਇਸ ਚੀਜ਼ ਦਾ ਖੰਡਨ ਕੀਤਾ ਵੀ ਨਾ, ਐਦਾਂ ਨਹੀਂ ਗੱਲ ਬਣਦੀ। ਅਗਰ ਨਹਾਨੇ ਸੇ ਪਾਪ ਖਤਮ, ਤਬ ਤਾਂ ਡੱਡੂ ਮੱਛੀਆਂ ਤਾਂ ਪਾਣੀ 'ਚ ਰਹਿੰਦੇ, ਮੁਕਤੀ ਮਿਲ ਜਾਤੀ। ਪਰ ਜਦ ਤੱਕ ਨਾਮ ਨਹੀਂ ਜਪੇਗਾ, ਤਬ ਤੱਕ ਪਾਪ ਨਹੀਂ ਕਟੇਗਾ। ਔਰ ਗੁਰੂ ਨਾਨਕ ਮਹਾਰਾਜ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ। ਤੇ ਜਿੱਧਰ ਗਏ ਨੇ, ਇਹ ਜਿਹੜਾ ਏਰੀਆ ਨਾ 8 ਮੀਲ ਦਾ ਲਗਭਗ, ਇਹਦੇ ਚ ਨਾ ਪਹਾੜਾਂ 'ਚ ਹੈਗਾ ਸਲਫਰ।
ਜਿਹਨੂੰ ਕਹਤੇ ਹੈ ਗੰਧਕ। ਔਰ ਵਹੀ ਗੰਧਕ ਕਰਕੇ ਨਾ ਇੱਥੇ ਪਾਣੀ ਸਾਰਾ ਗਰਮ ਹੋਏਗਾ। 22 ਕੁੰਡ ਬਣੇ ਨੇ, ਆਪ ਚਸ਼ਮਾ ਕਹਿ ਲਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਇੱਥੇ ਉਹਨੂੰ ਕੁੰਡ ਕਹਿੰਦੇ ਨੇ। ਤੇ ਜੋ 22 ਕੁੰਡ ਉਹ ਸਭ ਗਰਮ, ਤੇ ਜਿਹੜਾ 22ਵਾਂ ਕੁੰਡ ਹੈਗਾ ਉਹ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ ਆਉਂਦਾ, ਹਰ ਜਗ੍ਹਾ ਆਉਂਦਾ ਤੇ ਇਹਦੇ 'ਚ ਆਉਂਦਾ, ਸਭ ਗਰਮ ਤੇ ਵੀ ਗਰਮ। ਇਹ ਜਿਹੜਾ 5 ਮੀਲ ਦਾ ਏਰੀਆ ਨਾ, ਇਹ 5 ਮੀਲ ਕੇ ਅੰਦਰ अगर ज़मीन की खुदाई करोगे तो मिट्टी 5 ਫੁੱਟ, ਪੱਥਰ 200 ਫੁੱਟ। ਅਬ ਪੱਥਰ ਹੈ ਤੇ ਬੋਰ ਨਹੀਂ ਹੁੰਦਾ, ਜੋ ਚੱਲਦਾ ਪਾਣੀ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤੋਂ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ। ਸੋਮਾ ਨਜ਼ਦੀਕ ਸੀ ਤੇ ਗੁਰੂ ਮਹਾਰਾਜ ਕਹਿੰਦੇ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਵਾਲਾ ਜੋ ਕੁੰਡ ਹੈ ਇਹ ਗੁਰੂ ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ। ਇਲਾਕੇ 'ਚ ਗਿਣਤੀ ਕਰੋਗੇ ਤਾਂ ਵੀ 22 ਕੁੰਡ ਹੈ, 21 ਗਰਮ ਇੱਕ ਕੁੰਡ ਠੰਡਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਹੀ ਹੈ ਗੁਰੂ ਨਾਨਕ ਸ਼ੀਤਲ ਕੁੰਡ। ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ, ਚੂੜਾ ਲਿਆ, ਬਾਹਰ ਛਕ ਲਿਆ। ਸਾਹਮਣੇ ਫਿਰ ਮੰਦਰ 'ਚ 10 ਕੁੰਡ, ਇਧਰ 7 ਕੁੰਡ, ਇੱਥੋਂ ਫਿਰ 18 ਕਿਲੋਮੀਟਰ ਆਗੇ ਜਾ ਕੇ 22 ਕੁੰਡ 'ਚ 21 ਕੁੰਡ ਗਰਮ, ਇੱਕ ਕੁੰਡ ਠੰਡਾ, ਗੁਰੂ ਨਾਨਕ ਸ਼ੀਤਲ ਕੁੰਡ। ਮਹਾਰਾਜ ਜੀ ਨੇ ਸੀਤਲ ਵੀ ਕੀਤਾ, ਗੁਰਬਾਣੀ ਉਚਾਰਨ ਕੀਤੀ, ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਢਲ ਟੁਰ ਜਮਨਹਾਰ। ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਅਬ ਜਾ ਕੇ ਗੁਰਦੁਆਰਾ ਬਣ ਕੇ ਤਿਆਰ ਹੋਇਆ। 5 ਨਵੰਬਰ 2022 ਮੇਂ ਬਣ ਕੇ ਤਿਆਰ ਹੋ ਗਿਆ। ਤੇ ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈਗਾ ਤੇ ਇਸ ਸਥਾਨ ਤੇ ਹੁਣ ਜਾ ਕੇ ਇਹਨੂੰ ਰੰਗ ਲੱਗਾ। ਪਹਿਲੇ ਤੋਂ ਟੀਨੇ ਦਾ ਹੁੰਦਾ ਸੀ, ਕੁਝ ਵੀ ਨਹੀਂ ਸੀ ਹੁੰਦਾ, ਤੇ ਉਦੋਂ ਪ੍ਰਬੰਧ ਹੀ ਇੱਦਾਂ ਦਾ ਨਹੀਂ ਸੀਗਾ। ਤੇ ਹੁਣ ਤਾਂ ਨਿਤੀਸ਼ ਕੁਮਾਰ ਜੀ ਨੇ ਪ੍ਰਬੰਧ ਕੀਤਾ। ਉਹ ਤੋਂ ਬਾਅਦ ਫਿਰ ਆਪਣੇ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਜੋ ਯੂਕੇ ਵਾਲੇ ਬਾਬਾ ਜੀ, ਉਹਨਾਂ ਨੇ ਫਿਰ ਆਹ ਸਾਰੀ ਕਾਰ ਸੇਵਾ ਕੀਤੀ। ਇਹਦੇ 'ਚ ਫਿਰ ਹਮਾਰੇ ਪ੍ਰਬੰਧਕ ਕਮੇਟੀ ਨੇ ਵੀ ਬਹੁਤ ਮਦਦ ਕੀਤੀ। ਤੇ ਹੁਣ ਜਾ ਕੇ 26 ਕਮਰੇ ਦਾ ਰਿਹਾਇਸ਼ ਬਣ ਗਿਆ। ਇਸ ਗੁਰੂਦੁਆਰੇ 'ਚ ਕਦੇ ਚਾਹ ਦਾ ਲੰਗਰ ਨਹੀਂ ਸੀ ਹੁੰਦਾ, ਹੁਣ ਤਾਂ ਲੰਗਰ ਚੱਲਦਾ ਹੀ ਰਹਿੰਦਾ ਹੈ। ਤੇ ਨੀਚੇ ਮੇਂ ਲੰਗਰ ਹੈਗਾ, ਦਰਬਾਰ ਸਾਹਿਬ ਸਭ ਤੋਂ ਨੀਚੇ ਪਾਰਕਿੰਗ, ਉਧਰ ਆਪਣਾ ਰਿਹਾਇਸ਼ ਦਾ ਹੈਗਾ ਬਣਿਆ, ਤੇ ਕੁੰਡ ਸਭ ਤੋਂ ਨੀਚੇ ਹੈਗਾ। ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੇ ਆਸ਼ੀਸ਼ਾਂ ਪ੍ਰਾਪਤ ਕਰੋ। ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਤੇ ਨਾਲੇ ਤੁਹਾਡੇ ਨਾਲ ਸਾਰੀ ਸੰਗਤ ਨਾਲ ਸਾਂਝੇ ਕਰ ਲਏ ਆ। ਨਵੀਂ ਵੀਡੀਓ ਨਵੇਂ ਬਲੌਗ 'ਚ ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਸ਼ੀਤਲ ਕੁੰਡ ਰਾਜਗੀਰ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਣੇ ਸਾਥੀ ਆ ਹੁਣ ਉਹਨਾਂ ਨੂੰ ਪੁੱਛਦੇ ਆ ਵੀ ਕਿੱਧਰਲੇ ਪਾਸੇ ਜਾਣਾ ਹੈ, ਕਿਉਂਕਿ ਆਪਾਂ ਕੱਲ੍ਹ ਇੱਥੇ ਪਟਨਾ ਸਾਹਿਬ ਤੋਂ ਬੱਸ ਫੜ ਕੇ ਤੇ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਪਹੁੰਚ ਗਏ ਸੀਗੇ ਤੇ ਇੱਥੇ ਦਰਸ਼ਨ ਕਰਕੇ ਤੇ ਹੁਣ ਇੱਥੇ ਕੋਈ ਇੱਕ ਯੂਨੀਵਰਸਿਟੀ ਹੈ ਦੇਖਣ ਵਾਲੀ, ਉਹ ਦੇਖਾਂ। ਹੁਣ ਆਪਣੇ ਸਾਥੀਆਂ ਨੂੰ ਪੁੱਛਦੇ ਆਂ ਵੀ ਆਪਾਂ ਹੁਣ ਕੀ ਕੁਛ ਦੇਖਣ ਚੱਲਣਾ ਹੈ। ਤੇ ਇੱਧਰ ਭਾਈ ਫਿਰਕੀ 'ਚ ਬੈਠੇ। ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਪਹਿਲਾਂ ਥੋੜ੍ਹਾ ਜਿਹਾ ਦੱਸ ਦਿਓ ਵੀ ਸੰਗਤਾਂ ਨੂੰ ਕਿੱਧਰ ਜਾਣਾ ਆਪਾਂ।
ਆਪਾਂ ਜਾ ਰਹੇ ਹਾਂ ਜੀ ਜਰਾਸੰਧ ਦੇ ਅਖਾੜੇ ਤੇ, ਤੇ ਉੱਥੇ ਗੁਫਾ ਵੀ ਉਹਨੂੰ ਕਹਿ ਦਿੰਦੇ ਆ ਤੇ ਉਹਦਾ ਅਖਾੜਾ ਵੀ ਕਹਿ ਦਿੰਦੇ ਹੈਗੇ।
ਹਾਂਜੀ,
ਉਹ ਇਤਿਹਾਸਿਕ ਜਗ੍ਹਾ ਹੈਗੀ ਇੱਥੋਂ ਦੀ ਤੇ ਉੱਥੇ ਚੱਲ ਕੇ ਆਉਣੇ ਆ ਜੀ ਆਪਾਂ। ਇਹ ਤੋਂ ਬਾਅਦ ਨਲੰਦਾ ਯੂਨੀਵਰਸਿਟੀ ਹੈਗੀ, ਉੱਥੇ ਜਾਵਾਂਗੇ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ।
ਹਾਂਜੀ।
ਚਲੋ ਭਾਈ। ਤੇ ਇੱਧਰ ਆਪਣੇ ਅੱਗੇ ਕੋਚ ਸਾਹਿਬ ਬੈਠੇ ਹਰਪਾਲ ਬਾਈ ਜੀ ਤੇ ਇੱਧਰ ਆਪਣੇ ਨੀਸ਼ੂ ਬਾਈ ਜੀ, ਇਹਨਾਂ ਨਾਲ ਥੋੜ੍ਹੀ ਵਾਰਤਾਲਾਪ ਕਰ ਲਈ ਦੋ।
ਲਓ ਜੀ, ਲਓ ਜੀ, ਲਓ ਲਓ ਜੀ। ਸਤਿ ਸ੍ਰੀ ਅਕਾਲ ਜੀ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ, ਹਰੇ ਕ੍ਰਿਸ਼ਨਾ, ਧੰਨਵਾਦ ਪ੍ਰਣਾਮ ਜੀ। ਸਵੇਰੇ ਸਵੇਰੇ ਜੀ ਬਿੱਟੂ ਦੇ ਕਹਿਣ ਅਨੁਸਾਰ, ਬਿੱਟੂ ਦੇ ਜਿੱਦਾਂ ਉਹਨੇ ਕਿਹਾ ਜਰਾਸੰਧ ਦੀ ਗੁਫਾ ਜਾ ਰਹੇ ਆ, ਅਸੀਂ ਉੱਥੇ ਹੀ ਜਾ ਰਹੇ ਆ ਜੀ। ਤੇ ਸਵੇਰ ਸਵੇਰ ਦਾ ਮਾਹੌਲ ਬਹੁਤ ਹੀ ਵਧੀਆ। ਤੇ ਆਪਾਂ ਇਸ ਟਾਈਮ ਹੈਗੇ ਆ ਰਾਜਗੀਰ, ਨਾਲੰਦਾ ਡਿਸਟ੍ਰਿਕਟ ਦੇ ਰਾਜਗੀਰ ਸ਼ਹਿਰ ਦੇ ਵਿੱਚ, ਬਹੁਤ ਹੀ ਸੋਹਣਾ ਸ਼ਹਿਰ। ਤੇ ਕੱਲ ਤੁਸੀਂ ਸੰਦੀਪ ਦੀ ਵੀਡੀਓ ਦੇਖੀ ਹੋਣੀ ਆ, ਉਹਦੇ ਵਿੱਚ ਸਾਰਾ ਕੁਝ ਤੁਹਾਡੇ ਸਾਹਮਣੇ ਦਰਸਾਇਆ ਗਿਆ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਆਪਾਂ ਪਹੁੰਚ ਗਏ ਹਾਂ ਆਨੰਦਾ ਯੂਨੀਵਰਸਿਟੀ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਆਪਣੇ ਸਾਥੀ ਅੰਦਰ ਗਏ ਵੇ ਆ। ਤੇ ਭਾਈ ਇੱਥੇ ਕਹਿੰਦੇ ਕਿ ਟਿਕਟ ਲੱਗਦੀ ਹੈ ਤੇ ਟਿਕਟ ਕਟਵਾਈ ਜਾਂਦੇ ਆ। ਤੇ ਆਪਾਂ ਫਿਰ ਅੰਦਰ ਚੱਲ ਕੇ ਦੇਖਦੇ ਹਾਂ ਵੀ ਇਹਦਾ ਇਤਿਹਾਸ ਵੀ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਨਲੰਦਾ ਯੂਨੀਵਰਸਿਟੀ ਦੇ ਆਪਾਂ ਅੰਦਰ ਆ ਗਏ ਹਾਂ ਤੇ ਆਪਣੇ ਤੋਂ ਟਿਕਟ ਦੇ ਇੱਕ ਜਣੇ ਦੇ 35-35 ਰੁਪਈਏ ਲਿੱਤੇ ਇਹਨਾਂ ਨੇ। ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਇੱਥੇ ਭੀੜ ਭੜੱਕਾ, ਕਿਹਾ ਜਾਂਦਾ ਕਿ ਇੱਥੇ ਜਿਹੜੇ ਵਿਦੇਸ਼ੀ ਟੂਰਿਸਟ ਆ ਬਹੁਤ ਜ਼ਿਆਦਾ ਘੁੰਮਣ ਆਉਂਦੇ ਆ।
ਆਨੰਦਾ ਯੂਨੀਵਰਸਿਟੀ 'ਚ ਆਪਾਂ ਆ ਗਏ ਹਾਂ ਤੇ ਇਹਦੀ ਜਾਣਕਾਰੀ ਆਪਾਂ ਨੀਸ਼ੂ ਬਾਈ ਤੋਂ ਲੈਂਦੇ ਹਾਂ। ਤੇ ਇੱਧਰ ਆਪਣੇ ਨਾਲ ਨੀਸ਼ੂ ਬਾਈ।
ਸਤਿ ਸ੍ਰੀ ਅਕਾਲ ਜੀ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਤੇ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਨਾਲੰਦਾ ਯੂਨੀਵਰਸਿਟੀ ਦੇ ਬਾਹਰ, ਜਿਹੜੀ ਯੂਨੀਵਰਸਿਟੀ ਅੱਜ ਤੋਂ ਕਈ ਸਾਲ ਪਹਿਲੇ 5ਵੀਂ ਸ਼ਤਾਬਦੀ ਦੇ ਵਿੱਚ ਇਸਟੈਬਲਿਸ਼ ਕਰੀ ਗਈ ਸੀ ਚੰਦਰ ਐਮਪਾਇਰ ਦੇ, ਆਪਣੇ ਗੁਪਤ ਐਮਪਾਇਰ ਦੇ ਮੌਰਿਆ ਕੁਮਾਰ ਫਸਟ ਦੇ ਦੁਆਰਾ, ਤੇ ਉਹਨਾਂ ਦੇ ਦੁਆਰਾ ਜਿਹੜੀ ਇਸਟੈਬਲਿਸ਼ ਕਰੀ ਗਈ ਸੀ। ਤੇ 12ਵੀਂ ਸ਼ਤਾਬਦੀ ਦੇ ਵਿੱਚ ਬਖਤਿਆਰ ਖਿਲਜੀ ਦੁਆਰਾ ਇਹ ਜਿਹੜੀ ਹੈਗੀ ਹੈ ਡਿਮੋਲਿਸ਼ਡ ਕਰ ਦਿੱਤੀ ਗਈ ਸੀ, ਜਿਹਦਾ ਸੀਗਾ ਖੰਡਨ ਕਰ ਦਿੱਤਾ ਗਿਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਇੱਥੇ ਦਾ ਖਾਤਮਾ ਕਰ ਦਿੱਤਾ ਗਿਆ ਸੀ ਆਕਰਮਣ ਕਰਕੇ। ਤੇ ਇੱਥੇ ਐਡੀਆਂ ਕਿਤਾਬਾਂ ਸੀਗੀਆਂ ਤੇ ਇੱਥੇ ਦੀ ਜਿਹੜੀ ਲਾਇਬ੍ਰੇਰੀ ਸੀਗੀ ਉਹਨੂੰ ਧਰਮਗੰਜ ਕਿਹਾ ਜਾਂਦਾ ਸੀਗਾ, ਤੇ ਲਾਇਬ੍ਰੇਰੀ ਨੂੰ ਵੀ ਅੱਗ ਲਗਾ ਦਿੱਤੀ ਗਈ ਸੀ। ਤੇ ਇੰਨੇ ਜ਼ਿਆਦਾ ਗ੍ਰੰਥ ਸੀਗੇ, ਮੈਥਸ, ਆਪਣਾ ਹਰੇਕ ਤਰ੍ਹਾਂ ਦੇ ਜਿਹੜੇ ਇੱਥੇ ਗ੍ਰੰਥ ਸੀਗੇ, ਆਪਣੀਆਂ ਕਿਤਾਬਾਂ ਸੀ, ਸਬਜੈਕਟ ਸੀ, ਹਰੇਕ ਚੀਜ਼ ਦੀ ਪੜ੍ਹਾਈ ਕਰਾਈ ਜਾਂਦੀ ਸੀ। 10,000 ਸਟੂਡੈਂਟਸ ਪੜ੍ਹਦੇ ਸੀ, 2000 ਤੋਂ ਵੱਧ ਇੱਥੇ ਦੇ ਟੀਚਰ ਹੁੰਦੇ ਸੀਗੇ ਤੇ ਬਾਹਰੋਂ ਬਹੁਤ ਸਟੂਡੈਂਟ ਇੱਥੇ ਪੜ੍ਹਨ ਆਇਆ ਕਰਦੇ ਸੀਗੇ, ਆਪਣੇ ਚਾਈਨਾ, ਜਾਪਾਨ, ਤਿੱਬਤ, ਕੋਰੀਆ ਤੇ ਹੋਰ ਮਹਾਦੀਪ ਦੇ ਜਿੰਨੇ ਵੀ ਆਪਣੇ ਸਟੂਡੈਂਟਸ ਨੇ, ਕੰਟਰੀਆਂ ਦੇ ਜਿੰਨੇ ਸਟੂਡੈਂਟਸ ਨੇ ਪੜ੍ਹਨ ਆਇਆ ਕਰਦੇ ਸੀ। ਤੇ ਪੜ੍ਹਾਈ ਲਿਖਾਈ ਕਰਕੇ ਜੀ ਆਪਣੇ ਆਪ ਨੂੰ ਜਿਹੜਾ ਸੀਗਾ ਇੱਥੋਂ ਦੀ ਲੈ ਕੇ ਬਾਹਰ ਜਾਂਦੇ ਸੀ ਤੇ ਬਾਹਰ ਜਾ ਕੇ ਆਪਣਾ ਪ੍ਰਚਾਰ ਕਰਦੇ ਸੀ ਹਿੰਦੁਸਤਾਨ ਦਾ, ਨਾਲੰਦਾ ਯੂਨੀਵਰਸਿਟੀ ਦਾ। ਤੇ ਆਪਾਂ ਬਸ ਉਹੀ ਯੂਨੀਵਰਸਿਟੀ ਦੇ ਬਾਹਰ ਖੜ੍ਹੇ ਆ ਜਿਹੜੀ ਇੰਨੀ ਫੇਮਸ ਸੀਗੀ ਜੀ ਆਪਣੇ ਟਾਈਮ ਦੇ ਵਿੱਚ, ਤੇ ਇਹਨੂੰ ਅੱਗ ਲਗਾ ਦਿੱਤੀ ਗਈ ਸੀ ਬਖਤਿਆਰ ਖਿਲਜੀ ਦੁਆਰਾ ਆਕਰਮਣ ਤੋਂ ਬਾਅਦ। ਤੇ ਇਹ ਜਿਹੜੀਆਂ ਕਿਤਾਬਾਂ ਸੀਗੀਆਂ ਕਈ ਮਹੀਨੇ ਜਲਦੀਆਂ ਰਹੀਆਂ ਸੀਗੀਆਂ, ਇਹ ਕਹਿੰਦੇ ਨੇ ਜੀ। ਧੰਨਵਾਦ ਜੀ।
ਤੇ ਨੀਸ਼ੂ ਬਾਈ, ਇੱਕ ਗੱਲ ਹੋਰ ਹੈ ਵੀ ਇਹ ਯੂਨੀਵਰਸਿਟੀ ਬਾਅਦ 'ਚ ਜਦੋਂ ਖਤਮ ਕਰ ਦਿੱਤੀ ਗਈ ਸੀ, ਹੁਣ ਤਾਂ ਆਪਾਂ ਦੇਖਦੇ ਹਾਂ 1 ਕਿਲੋਮੀਟਰ ਦੇ ਵਿੱਚ ਵਿੱਚ ਹੈ, ਤੇ ਕਿਹਾ ਜਾਂਦਾ ਕਿ ਪਹਿਲਾਂ ਇਹ 9 ਕਿਲੋਮੀਟਰ ਦੇ ਵਿੱਚ ਸੀਗੀ।
ਹਾਂ,
ਤੇ ਇਹ ਵੀ ਕਿਹਾ ਜਾਂਦਾ ਕਿ ਜਿਵੇਂ ਖਤਮ ਕਰ ਦਿੱਤੀ ਗਈ ਸੀ ਪਹਿਲਾਂ ਤੇ ਇਹਦੇ ਉੱਤੇ ਖੇਤੀ ਹੋਣ ਲੱਗ ਗਈ ਸੀ, ਫਿਰ ਇਹਨੂੰ ਕਿਹਨੇ ਵਾਪਿਸ, ਮਤਲਬ ਕਿ ਇਸ ਯੂਨੀਵਰਸਿਟੀ ਦੇ ਜਿਹੜੇ ਆਪਾਂ ਖੰਡਰ ਦੇਖ ਰਹੇ ਹਾਂ, ਇਹਨੂੰ ਕਿਹਨੇ ਕੱਢਿਆ ਸੀ?
ਇਹ ਜੀ ਇੱਦਾਂ ਦਾ ਕੁਛ ਨਹੀਂ, ਕੁਛ ਖੰਡਰ ਪਏ ਹੋਏ ਸੀਗੇ, ਨਜ਼ਰ ਆਉਂਦੇ ਸੀ।
ਹਾਂਜੀ।
ਹਾਲੇ ਕਈ ਰਿਮੇਨਸ ਲੱਭੇ ਨਹੀਂ ਕਿਉਂਕਿ ਖਤਮ ਹੋ ਚੁੱਕੇ ਹੋਏ ਪੂਰੇ ਤਰੀਕੇ ਨਾਲ। ਇਹਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਕਿਉਂਕਿ ਆਪਣਾ ਭਾਰਤ ਇੱਕ ਟਾਈਮ 'ਤੇ ਸੋਨੇ ਦੀ ਚਿੜੀਆ ਸੀਗਾ, ਜਿਹੜਾ ਇਹਨਾਂ ਗਿਆਨ ਦੇ ਕਰਕੇ ਬਣਿਆ ਹੋਇਆ ਸੀਗਾ, ਕਿਉਂਕਿ ਗਿਆਨ ਬਹੁਤ ਜ਼ਿਆਦਾ ਸੀਗਾ ਤੇ ਬਾਹਰ ਦੇ ਲੋਕ ਮੱਚਦੇ ਹੁੰਦੇ ਸੀਗੇ। ਤੇ ਇਹ ਕਾਫੀ ਵੱਡੀ ਯੂਨੀਵਰਸਿਟੀ ਸੀ, ਅੱਜ ਛੋਟੀ ਰਹਿ ਗਈ ਹੈ। ਤੇ ਤੁਹਾਨੂੰ ਮੈਂ ਦੱਸਦਾ ਰਿਹਾ, ਇੱਥੇ ਦੀ ਇੱਕ ਆਪਣਾ ਪੁਸਤਕਾਲੇ ਸੀਗਾ ਜੀ, ਉਹ ਪੁਸਤਕਾਲੇ ਐਡਾ ਵੱਡਾ ਸੀਗਾ ਕਿ ਉਹਦੀਆਂ ਕਿੰਨੇ ਮਹੀਨੇ ਜਿਹੜੀਆਂ ਸੀਗੀਆਂ ਕਿਤਾਬਾਂ ਨੂੰ ਜਦੋਂ ਅੱਗ ਲਾਈ ਗਈ ਸੀਗੀ ਉਹ ਜਲਦੀਆਂ ਰਹੀਆਂ ਸੀਗੀਆਂ, ਉਹਦਾ ਤਾਪ ਰਿਹਾ ਸੀਗਾ।
ਤੇ
ਤੇ ਇਹ ਹੁਣ ਜਿੰਨਾ ਕੁ ਰਿਮੇਨਸ ਰਹਿ ਗਏ ਨੇ, ਇਹ ਹੁਣ ਦੇ ਰਿਮੇਨਸ ਨੇ, ਪਹਿਲੇ ਬਹੁਤ ਵੱਡੀ ਯੂਨੀਵਰਸਿਟੀ ਸੀ। ਸਤੂਪ ਨੇ ਅੰਦਰ, ਰਿਮੇਨਸ ਕਾਫੀ ਨੇ ਜੀ।
ਠੀਕ ਹੈ। ਤੇ ਮੈਂ ਤੁਹਾਨੂੰ ਆਉਂਦਾ ਕਿ ਇੱਥੇ ਆਨੰਦਾ ਯੂਨੀਵਰਸਿਟੀ ਦੇ ਕੋਲ ਇੱਕ ਨਵੀਂ ਯੂਨੀਵਰਸਿਟੀ ਵੀ ਹੁਣ ਬਣਾਈ ਗਈ ਹੈ।
ਨਾਲੰਦਾ, ਹਾਂ, ਉਹਦੇ 2014 ਦੇ ਵਿੱਚ ਉਹਦਾ ਸ਼ਿਲਾਨਿਆਸ ਕੀਤਾ ਗਿਆ ਸੀਗਾ ਜੀ। ਆਪਣਾ ਉਹ ਉਹਦੇ ਕੋਲ ਹੀ ਪੈਂਦੀ ਹੈ ਜੀ, ਆਪਣਾ ਜਿਹੜਾ ਜਿੱਥੋਂ ਆਪਾਂ ਆਏ ਆ ਨਾ ਰਾਜਗੀਰ, ਉਹਦੇ ਨਾਲ ਹੀ 5 ਕਿਲੋਮੀਟਰ ਉੱਥੇ ਅੱਗੇ ਪੈਂਦੀ ਹੈ ਜੀ ਯੂਨੀਵਰਸਿਟੀ, ਨਿਊ ਨਾਲੰਦਾ ਯੂਨੀਵਰਸਿਟੀ ਵਿਸ਼ਵ ਵਿਦਿਆਲਿਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਨੀਸ਼ੂ ਬਾਈ ਇੰਨੀ ਜਾਣਕਾਰੀ ਦੇਣ ਵਾਸਤੇ। ਤੇ ਹੁਣ ਆਪਾਂ ਵਾਪਿਸ ਚੱਲਦੇ ਆਂ ਪਟਨਾ ਸਾਹਿਬ, ਤੇ ਨੀਸ਼ੂ ਬਾਈ ਨੇ ਟ੍ਰੇਨ ਦੇਖ ਰੱਖੀ ਹੈ। ਤੇ ਨੀਸ਼ੂ ਬਾਈ, ਆਪਣੀ ਟ੍ਰੇਨ ਕਿੰਨੇ ਵਜੇ ਆ?
ਸਮਾਂ ਜਿਹੜਾ 2:15 ਹੋ ਗਏ ਤੇ ਆਪਾਂ ਨਾਲੰਦਾ ਯੂਨੀਵਰਸਿਟੀ ਦੇਖ ਕੇ ਤੇ ਆਪਾਂ ਨਾਲੰਦਾ ਰੇਲਵੇ ਸਟੇਸ਼ਨ ਤੇ ਆ ਗਏ ਹਾਂ। ਤੇ ਇੱਥੋਂ ਆਪਣੀ 3:30 ਵਜੇ ਪਟਨਾ ਸਾਹਿਬ ਨੂੰ ਟ੍ਰੇਨ ਹੈ ਤੇ ਹੁਣ ਆਪਾਂ ਇੱਥੇ ਬੈਠ ਕੇ ਤੇ ਟ੍ਰੇਨ ਦੀ ਵੇਟ ਕਰਦੇ ਹਾਂ ਤੇ ਫਿਰ ਆਪਾਂ ਵਾਪਿਸ ਪਟਨਾ ਸਾਹਿਬ ਜਾਂਦੇ ਹਾਂ। ਤੇ ਜਿੱਥੇ ਆਪਣੇ ਸਾਈਕਲ ਖੜ੍ਹੇ ਦਰਬਾਰ ਸਾਹਿਬ, ਉੱਥੇ ਚੱਲਾਂਗੇ। ਤੇ ਅੱਜ ਆਪਾਂ ਦਰਬਾਰ ਸਾਹਿਬ ਹੀ ਰੁਕਾਂਗੇ। ਗੁਰਦੁਆਰਾ ਬਾਲ ਲੀਲਾ ਸਾਹਿਬ ਹੈ ਜਿਹੜਾ ਦਰਬਾਰ ਸਾਹਿਬ ਕੋਲੇ ਹੈ, ਉੱਥੇ ਜਾ ਕੇ ਅੱਜ ਆਪਣਾ ਰੁਕਣਾ ਸਟੇ ਹੈ। ਤੇ ਉਸ ਤੋਂ ਬਾਅਦ 'ਚ ਆਪਾਂ ਕੱਲ੍ਹ ਦਾ ਜਿਹੜਾ ਸਫ਼ਰ ਹੈ ਅੱਗੇ ਦਾ ਸ਼ੁਰੂ ਕਰਾਂਗੇ। ਆਹ ਹਾਲਾਤ ਆ ਜਰਨਲ ਡੱਬੇ ਦੇ, ਤੁਸੀਂ ਦੇਖ ਹੀ ਰਹੇ ਹੋ ਕਿ ਧੱਕਾ ਮੁੱਕੀ ਹੋਣ ਲੱਗ ਗਈ ਆ ਜਰਨਲ ਡੱਬੇ ਦੇ ਵਾਸਤੇ। ਪਿੱਛੇ ਵਾਹਵਾ ਦੋ ਤਿੰਨ ਡੱਬੇ ਖਾਲੀ ਹੈਗੇ ਆ, ਜੇ ਉੱਥੇ ਕਿਤੇ ਬੈਠਣ ਦਿੱਤਾ ਤਾਂ। ਆਪਣੀ ਟ੍ਰੇਨ ਸਹੀ 3:30 ਵਜੇ ਆ ਗਈ ਤੇ ਹੁਣ ਆਪਾਂ ਪਟਨਾ ਸਾਹਿਬ ਨੂੰ ਚੱਲਦੇ ਆਂ। ਭਾਈ ਕਹਿੰਦੇ ਖੜ੍ਹ ਕੇ ਜਾਣਾ ਪੈਣਾ ਭਾਈ, ਕੋਈ ਜ਼ਿਆਦਾ।
ਬਹੁਤ ਸੀਟਾਂ, ਬਹੁਤ ਸੀਟਾਂ ਬੈਠ।
ਠੀਕ ਹੈ, ਠੀਕ ਹੈ, ਚਲੋ ਫਿਰ। ਲੋ ਜੀ ਭਾਈ, ਆਪਣੀ ਨਾਲੰਦਾ ਰੇਲਵੇ ਸਟੇਸ਼ਨ ਤੋਂ ਆਪਣੀ ਟ੍ਰੇਨ ਚੱਲ ਪਈ ਹੈ ਪਟਨਾ ਸਾਹਿਬ ਵੱਲ ਤੇ ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਊਗੀ ਪਟਨਾ ਸਾਹਿਬ ਪਹੁੰਚਣ ਤੇ।
ਸਮਾਂ ਜਿਹੜਾ 6:06 ਹੋ ਗਏ ਤੇ ਆਪਾਂ ਪਟਨਾ ਸਾਹਿਬ ਉਤਰਨਾ ਸੀ ਆ, ਤੇ ਆਪਾਂ ਇਸ ਟਾਈਮ ਉਤਰੇ ਆ ਗੁਲਜ਼ਾਰ ਬਾਗ। ਤੇ ਇੱਧਰ ਬੈਠੇ ਆ, ਆਪਾਂ ਨੂੰ ਕੱਲ ਮਿਲੇ ਸੀ ਮਾਤਾ ਜੀ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ, ਜਿੰਦੇ ਰਹੋ, ਲੰਮੀ ਲੰਮੀ।
ਠੀਕ ਹੈ, ਠੀਕ ਹੈ। ਤੇ ਅਸੀਂ ਪਟਨਾ ਸਾਹਿਬ ਉਤਰਨਾ ਸੀ ਤੇ ਅਸੀਂ ਇੱਕ ਸਟੇਸ਼ਨ
ਖੁਸ਼ ਹੋ ਗਿਆ।
ਅੱਗੇ ਆ ਗਏ ਆ ਔਰ ਸਾਨੂੰ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਦੇਖ ਕੇ ਮਨ ਖੁਸ਼ ਹੋ ਗਿਆ।
ਠੀਕ ਹੈ, ਠੀਕ ਹੈ ਮਾਤਾ ਜੀ।
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ।
ਦੇਖੋ ਕੰਧਾਂ ਕੁੱਦਦੀ ਰੇਲਵੇ ਸਟੇਸ਼ਨ ਦੀਆਂ। ਇਹ ਸਮਾਂ ਜਿਹੜਾ 6:45 ਹੋ ਗਏ ਤੇ ਆਪਾਂ ਦਰਬਾਰ ਸਾਹਿਬ ਆ ਜਿਹੜਾ ਵਾਪਿਸ ਪਹੁੰਚ ਗਏ ਆ। ਤੇ ਇੱਧਰ ਬਿੱਟੂ ਬਾਈ ਹੋਰੀ ਕਹਿੰਦੇ ਵੀ ਆਪਾਂ ਗੁਰਦੁਆਰਾ ਕੰਗਣ ਘਾਟ, ਜਿਹਨੂੰ ਗੋਬਿੰਦ ਘਾਟ ਵੀ ਬੋਲਿਆ ਜਾਂਦਾ ਵੀ, ਉਹਦੇ ਦਰਸ਼ਨ ਕਰਕੇ ਆਉਣੇ ਆ ਤੇ ਉੱਥੇ ਚੱਲਣਾ। ਸੰਗਤਾਂ ਦੇ ਮੈਸੇਜ ਆਈ ਜਾਂਦੇ ਆ। ਹੁਣ ਆਪਾਂ ਉਹਨਾਂ ਨੂੰ ਕੰਗਣ ਘਾਟ ਜਾਂ ਗੋਬਿੰਦ ਘਾਟ ਜਿਹਨੂੰ ਕਹਿ ਦਿੰਦੇ ਆ ਗੁਰਦੁਆਰਾ ਸਾਹਿਬ, ਉੱਥੇ ਚੱਲਦੇ ਆ, ਜਿਹੜਾ ਇੱਥੋਂ 300 ਮੀਟਰ ਦੀ ਦੂਰੀ ਤੇ ਹੈ। ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸ਼ੀਤਲ ਕੁੰਡ ਰਾਜਗੀਰ ਨੂੰ ਜਿਹੜੀ ਆਪਾਂ ਬੱਸ ਲੈਣੀ ਹੈ, ਦਫ਼ਤਰ ਪ੍ਰਬੰਧਕ ਕਮੇਟੀ, ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਤੇ ਜਿਵੇਂ ਆਪਾਂ ਕੱਲ ਦੀ ਵੀਡੀਓ 'ਚ ਤੁਹਾਨੂੰ ਦਿਖਾਈ ਹੈ, ਤੇ ਉੱਥੋਂ ਹੀ ਉਸ ਕਾਊਂਟਰ ਤੋਂ ਹੀ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਦੀ ਬੱਸ ਮਿਲ ਜਾਂਦੀ ਹੈ। ਤੇ ਜਿਹੜਾ ਰਹਿੰਦਾ ਇੱਥੋਂ 100 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ। ਉਹਦਾ ਟਾਈਮਿੰਗ ਰਹਿੰਦੀ ਹੈ ਇੱਥੋਂ ਸਵੇਰ 8 ਵਜੇ ਚੱਲਦੀ ਹੈ ਤੇ ਜਿਹਦਾ ਕਿਰਾਇਆ ਰਹਿੰਦਾ 300 ਰੁਪਈਆ ਅਪ ਡਾਊਨ ਦਾ। ਤੇ ਸ਼ਾਮ ਨੂੰ ਜਿਹੜੀ ਬੱਸ ਹੈ 4 ਵਜੇ ਗੁਰਦੁਆਰਾ ਸੱਚਖੰਡ ਸਾਹਿਬ ਵਾਪਸ ਲਿਆਉਂਦੀ ਹੈ। ਤੇ ਇੱਥੋਂ ਆਣ ਕੇ ਤੁਸੀਂ ਇੱਕ ਦਿਨ ਪਹਿਲਾਂ ਟਿਕਟ ਆਪਦੀ ਬੁਕਿੰਗ ਕਰਵਾ ਕੇ ਤੇ ਫਿਰ ਦੂਸਰੇ ਦਿਨ ਤੜਕੇ ਸਵੇਰ ਇਸ ਸਥਾਨ ਤੋਂ 8 ਵਜੇ ਰਾਈਟ ਬੱਸ ਜਿਹੜੀ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਨੂੰ ਰਵਾਨਾ ਹੋ ਜਾਂਦੀ ਹੈ। ਸਮਾਂ ਜਿਹੜਾ 8:45 ਦੇ ਲਵੇ ਤਵੇ ਹੋ ਗਿਆ ਤੇ ਆਪਾਂ ਗੁਰਦੁਆਰਾ ਬਾਲ ਲੀਲਾ ਮਹਿਣੀ ਸੰਗਤ ਸਾਹਿਬ ਪਹੁੰਚ ਗਏ ਸੀ, ਜਿੱਥੇ ਆਪਣਾ ਸਟੇ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਪ੍ਰਸ਼ਾਦਾ ਪਾਣੀ ਛਕ ਲਈਏ, ਗੁਰੂ ਕਾ ਲੰਗਰ। ਵਾਹਿਗੁਰੂ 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 ਵਾਹਿਗੁਰੂ।
18 ਅਗਸਤ 2025, ਦਿਨ ਸੋਮਵਾਰ। ਅੱਜ ਦਾ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਨ ਲੱਗੇ ਹਾਂ ਗੁਰੂ ਮਹਾਰਾਜ ਜੀ ਦੇ ਘਰੋਂ ਆਗਿਆ ਲੈ ਕੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਤੇ ਸਮੇਂ ਚੋਂ ਸਮਾਂ ਕੱਢ ਕੇ ਇੱਕ ਵਾਰੀ ਜ਼ਰੂਰ ਦਰਸ਼ਨ ਕਰਨ ਆਓ ਗੁਰੂ ਮਹਾਰਾਜ ਦੀ ਘਰੇ, ਬਹੁਤ ਸੋਹਣਾ ਜੀ ਲੱਗਦਾ ਹੈ। ਤੇ ਇੱਧਰ ਆਪਾਂ ਆਪਣੇ ਸਾਈਕਲ ਆ ਜਿਹੜੇ ਤਿਆਰ ਕਰੀ ਬੈਠੇ ਆ ਅੱਗੇ ਦੇ ਸਫ਼ਰਾਂ ਵਾਸਤੇ, ਤੇ ਨਾਲੇ ਆਪਣੇ ਸਾਥੀਆਂ ਨਾਲ ਥੋੜ੍ਹੀ ਜਿਹੀ ਵਾਰਤਾਲਾਪ ਸਾਂਝੀ ਕਰ ਲਈਏ ਵੀ ਅੱਜ ਦਾ ਰੂਟ ਆਪਣਾ ਕਿੱਧਰ ਦਾ ਹੈ ਤੇ ਕਿੱਧਰ ਆਪਾਂ ਅੱਗੇ ਦਾ ਸਫ਼ਰ ਹੈ ਸ਼ੁਰੂ ਕਰਨਾ ਹੈ। ਹਵਾ ਹੁਵਾ ਭਰ ਕੇ ਟਾਇਰਾਂ ਵਿੱਚ ਤੇ ਸਮਾਨ ਸੱਲਾ ਸਾਰਾ ਸੈੱਟ ਕਰਕੇ ਗੱਡੀਆਂ ਚਾਰੇ ਖੜਾਈ ਬੈਠੇ ਆ। ਤੇ ਇੱਧਰ ਆਪਣੇ ਸਾਥੀ ਦਰਬਾਰ ਸਾਹਿਬ ਦੇ ਮੇਨ ਗੇਟ ਕੋਲੇ ਖੜੇ ਤੇ ਉਡੀਕੀ ਜਾਂਦੇ ਆ ਭਾਈ ਅੱਗੇ ਦੇ ਸਫ਼ਰਾਂ ਵਾਸਤੇ। ਤੇ ਇੱਧਰ ਆਪਣੇ ਨੀਸ਼ੂ ਬਾਈ ਖੜੇ ਆ, ਇਹਨਾਂ ਤੋਂ ਪੁੱਛਦੇ ਆ ਅੱਗੇ ਦਾ ਰੂਟ ਕਿੱਧਰ ਦਾ ਹੈ। ਨੀਸ਼ੂ ਬਾਈ, ਅੱਗੇ ਦਾ ਰੂਟ ਕਿੱਧਰ ਦਾ ਆਪਣਾ?
ਹੈਂ?
ਅੱਗੇ ਦਾ ਰੂਟ ਮੈਪ ਕਿੱਧਰ ਦਾ ਆਪਣਾ?
ਅਸੀਂ ਅੱਗੇ ਦੇ ਰੂਟ ਮੈਪ ਵੱਲ ਜਾ ਰਹੇ ਹਾਂ ਜੀ, ਅੰਡਮਾਨ ਨਿਕੋਬਾਰ ਜੀ। ਅੱਜ ਆਪਾਂ ਬਖਤਿਆਰਪੁਰ ਪਾਰ ਕਰ ਜਾਂਗੇ ਤੇ ਦੇਖੋ ਕਿਤੇ ਰੁਕਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਸਿੱਧਾ ਅੰਡਮਾਨ ਨਿਕੋਬਾਰ ਜਾ ਰਹੇ ਹਾਂ ਜੀ। ਸਾਰੇ ਦੇਖਣ ਵਾਲੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਦੱਸ ਦਈਏ, ਇੰਡੀਆ ਦੇ ਪਹਿਲੇ ਸਾਈਕਲਿਸਟ ਹਾਂ ਜੀ ਅਸੀਂ ਦੇਸੀ ਸਾਈਕਲਾਂ ਵਾਲੇ, ਜਿਹੜੇ ਅੰਡਮਾਨ ਨਿਕੋਬਾਰ ਸਾਈਕਲਾਂ ਤੇ ਜਾ ਰਹੇ ਨੇ। ਕਿਸ਼ਤੀ ਸਾਈਕਲ ਧਰ ਕੇ ਅਸੀਂ ਅੰਡਮਾਨ ਨਿਕੋਬਾਰ, ਕਾਲਾ ਪਾਣੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਪੋਰਟ ਬਲੇਅਰ, ਉੱਥੇ ਜਾਵਾਂਗੇ ਜੀ।
ਠੀਕ ਹੈ, ਠੀਕ ਹੈ ਬਾਈ। ਤੇ ਇੱਧਰ ਆਪਣੇ ਹਰਪਾਲ ਬਾਈ ਜੀ ਬੈਠੇ ਆ। ਆਹ ਲਓ ਟੂਟੀ ਫੜੋ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ। ਤੇ ਆਪਾਂ ਨੂੰ 2-3 ਦਿਨ ਹੋ ਗਏ ਜਿਹੜੇ ਆਪਾਂ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੈਗੇ ਆ। ਤੇ ਅੱਜ ਆਪਾਂ ਜਿਹੜਾ 2-3 ਦਿਨਾਂ ਦਾ ਸਫ਼ਰ ਆਪਾਂ ਸ਼ੁਰੂ ਕਰਨ ਲੱਗੇ ਆ ਤੇ ਜਾਣਾ ਆਪਾਂ ਕਲਕੱਤੇ ਆ ਜੀ। ਤੇ ਰਾਹ ਦੇ ਵਿੱਚ ਜਿੱਥੇ ਵੀ ਆਪਾਂ ਨੂੰ ਰਹਿਣ ਲਈ ਥਾਂ ਮਿਲ ਗਈ, ਉੱਥੇ ਹੀ ਰਹਿ ਜਾਵਾਂਗੇ ਜੀ ਆਪਾਂ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਆਪਣੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤੇ 2-3 ਦਿਨਾਂ ਬਾਅਦ ਭਾਈ ਇੱਥੇ ਸਫ਼ਰ ਆ ਜਿਹੜਾ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਤੋਂ, ਬਾਬੇ ਦੇ ਘਰ ਤੋਂ ਲੈ ਕੇ ਆਗਿਆ ਜੀ। ਚੱਲਦੇ ਆਂਗੇ ਅੱਜ ਤੇ ਕਲਕੱਤੇ ਕਣੀ ਜਾਣਾ ਭਾਈ। ਰਾਹ 'ਚ ਕੀ ਗੱਲਾਂ ਬਾਤਾਂ ਹੋਣਗੀਆਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਧੰਨਵਾਦ ਭਾਈ ਸਾਰਿਆਂ ਦਾ।
ਇਹਦੇ ਨਾਲ ਹੀ ਨਵੀਂ ਵੀਡੀਓ, ਨਵੇਂ ਬਲੌਗ 'ਚ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਦਰਬਾਰ ਸਾਹਿਬ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਹੁਣ ਆਪਾਂ ਅੱਗੇ ਦਾ ਸਫ਼ਰ ਹੈ ਜਿਹੜਾ ਸ਼ੁਰੂ ਕਰਨ ਲੱਗਦੇ ਹਾਂ। ਤੇ ਤੁਸੀਂ ਵੀਡੀਓ ਨਾਲ ਐਂਡ ਤੱਕ ਲਾ ਜ਼ਰੂਰ ਬਣੇ ਰਹੋ ਤੇ ਜੇ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਤੇ ਮੌਸਮ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਹੀ ਸਕਦੇ ਹੋ ਆਸਮਾਨ ਦੇ ਵਿੱਚ ਚਿੱਟੇ ਚਿੱਟੇ ਬੱਦਲ ਆ ਜਿਹੜੇ ਦਿਖਾਈ ਦੇਣ ਲੱਗ ਗਏ। ਤੇ ਗੱਲ ਕਰੀਏ ਆਪਾਂ ਬੱਦਲਵਾਈ ਜੀ ਰਾਤ ਵੀ ਸੀ ਤੇ ਹੁਣ ਵੀ ਥੋੜ੍ਹੀ ਥੋੜ੍ਹੀ ਬਣੀ ਵੀ ਹੈ। ਸਮਾਂ ਜਿਹੜਾ 4 ਵੱਜ ਗਏ ਤੇ ਅੱਜ ਆਪਾਂ ਪਟਨਾ ਸਾਹਿਬ ਤੋਂ ਸਫ਼ਰ ਆ ਜਿਹੜਾ ਨਿਬੇੜਾ ਕੀਤਾ, 45 ਕਿਲੋਮੀਟਰ ਦੇ ਲਵੇ ਤਵੇ ਨਿਬੇੜਾ ਕਰ ਲਿਆ। ਤੇ ਅੱਜ ਦਾ ਜਿਹੜਾ ਆਪਣਾ ਸਟੇ ਹੈ ਜਿੱਥੇ, ਉਹ ਤੋਂ ਆਪਾਂ 5 ਕਿਲੋਮੀਟਰ ਪਿੱਛੇ ਰਹਿ ਗਏ। ਤੇ ਅੱਜ ਆਪਣੀ ਵੀਡੀਓ ਘੱਟ ਹੀ ਬਣੀ ਹੈ ਕਿਉਂਕਿ ਥੋੜ੍ਹਾ ਜਿਹਾ ਅੱਜ ਨਾ ਸਰੀਰ ਕੰਡਮ ਹੋਇਆ ਖੜਾ ਗਾ, 2-3 ਦਿਨ ਹੋ ਗਏ ਆਪਾਂ ਨੂੰ ਤੇ ਜ਼ੁਕਾਮ ਜਿਹਾ ਲੱਗਿਆ ਪਿਆ, ਸਿਰ ਜਿਹਾ ਦੁਖੀ ਜਾਂਦਾ, ਉਹਦੇ ਕਰਕੇ ਖੰਘ ਜਿਹੀ ਹੈ, ਗਲਾ ਵੀ ਫੜਿਆ ਵਾ ਤੇ ਦਵਾਈ ਲਿੱਤੀ ਵੀ ਆਪਾਂ, ਉਹਦੇ ਕਰਕੇ ਨਾ ਥੋੜ੍ਹਾ ਜਿਹਾ ਬੋਲਣ ਦਾ ਦਿਮਾਗ ਜਿਹਾ ਘੱਟ ਹੀ ਚੱਲੀ ਜਾਂਦਾ ਭਾਈ। ਤੇ ਵੀਡੀਓ ਦਾ ਨਾ ਟਾਈਮਿੰਗ ਜੀ ਬਦਲੀ ਪਈ ਆ, ਕਈ ਵਾਰ ਤਾਂ ਸ਼ਾਮ ਨੂੰ ਪਾ ਦਿੰਦਾ ਤੇ ਕਈ ਵਾਰ ਦਿਨੇ ਪਾ ਦਿੰਦਾ, ਇਹ ਗੱਲਬਾਤ ਹੋਈ ਪਈ ਆ ਕਿਉਂਕਿ ਸਰੀਰ ਜਿਹਾ ਨਾ ਸਾਥ ਜਿਹਾ ਨਹੀਂ ਦੇਈ ਜਾਂਦਾ, ਕਈ ਵਾਰ ਤਾਂ ਨੀਂਦ ਆ ਜਾਂਦੀ ਹੈ, ਕਈ ਵਾਰੀ ਵੀਡੀਓ ਕੱਟ ਵੱਢ ਕਰ ਲਈਦੀ ਹੈ, ਗੱਲਬਾਤ। ਸਮਾਂ ਜਿਹੜਾ 5 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਬਖਤਿਆਰਪੁਰ ਸ਼ਹਿਰ ਚੋਂ ਜਿਹੜਾ ਬਾਹਰ ਨਿਕਲ ਗਏ ਆ। ਤੇ ਆਪਣੇ ਸਾਥੀਆਂ ਨੂੰ ਪੁੱਛਿਆ ਸੀ ਭਾਈ ਕਿ ਤੁਸੀਂ ਕਿੱਥੇ ਜੇ ਹੋ, ਕਹਿੰਦੇ ਆਪਾਂ ਬਖਤਿਆਰਪੁਰ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਬੈਠੇ ਆ ਤੇ ਉੱਥੇ ਚਾਹ ਬਣਾਈ ਜਾਂਦੇ ਆ, ਤੇਰਾ ਜਿਹੜਾ ਸਰੀਰ ਥੋੜ੍ਹਾ ਕੰਡਮਾ ਨਾਲ ਘੁੱਟ ਘੁੱਟ ਚਾਹ ਪਿਆਵਾਂਗੇ ਤੇ ਫਿਰ ਤੇਰਾ ਸਰੀਰ ਹੈ ਜਿਹੜਾ ਸਹੀ ਹੋਊਗਾ ਭਾਈ। ਤੇ ਆਪਾਂ ਹੁਣ ਆਪਣੇ ਸਾਥੀਆਂ ਕੋਲ ਚੱਲਦੇ ਆ ਉੱਥੇ ਤੇ ਜਿਹੜੀ ਚਾਹ ਬਣਾਈ ਜਾਂਦੇ ਆ ਉਹ ਪੀਂਦੇ ਆ। ਅੱਜ ਤੜਕੇ ਦੀ ਆਪਾਂ ਜਦੋਂ ਦੇ ਚੱਲੇ ਆ ਉਦੋਂ ਦੀ ਚਾਹ ਨਹੀਂ ਪੀਤੀ ਕਿ ਥੋੜ੍ਹਾ ਜਿਹਾ ਸਰੀਰ ਤਾਂ ਵੀ ਢਿੱਲਾ ਜਿਹਾ ਪਿਆ ਖੜਾ ਹੈਗਾ। ਤੇ ਹੁਣ ਆਪਣੇ ਸਾਥੀਆਂ ਕੋਲ ਚੱਲ ਕੇ ਕੱਪੀ ਕੱਪੀ ਚਾਹ ਪੀ ਗਏ ਤੇ ਫਿਰ ਆਪਾਂ ਅੱਗੇ ਦਾ ਜਿਹੜਾ ਸਫ਼ਰ ਹੈ ਸ਼ੁਰੂ ਕਰਾਂਗੇ ਕਿ ਆਪਾਂ ਇੱਥੇ ਹੀ ਰੁਕਦੇ ਹਾਂ, ਉਹ ਆਪਣੇ ਸਾਥੀਆਂ ਤੋਂ ਪੁੱਛਾਂਗੇ। ਹਾਂਜੀ ਹਾਂਜੀ ਸਰ, ਆਲ ਇੰਡੀਆ। ਤੇ ਇਹ ਗੱਲਬਾਤ ਹੈ। ਨਾਲ ਅੱਜ ਲੇਟ ਹੀ ਚੱਲੇ ਸੀਗੇ ਪਰ ਪੈਂਡਾ ਜਿਹੜਾ ਸੋਹਣਾ ਨਿਪਟ ਗਿਆ ਸੀ ਆਪਣਾ, 50 ਕਿਲੋਮੀਟਰ ਦੇ ਲਵੇ ਤਵੇ ਆ ਜਿਹੜਾ ਪੈਂਡਾ ਆਪਾਂ ਅੱਜ ਦਾ ਨਿਬੇੜਾ ਕਰ ਲਿਆ। ਤੇ ਭੀੜ ਦੀ ਗੱਲ ਕਰੀਏ, ਟ੍ਰੈਫਿਕ ਦੀ ਗੱਲ ਕਰੀਏ ਤੇ ਇੱਥੇ ਟ੍ਰੈਫਿਕ ਹੈ ਜਿਹੜਾ ਵੱਡੇ ਪੱਧਰ ਦੀ ਹੈ ਬਿਹਾਰ ਦੇ ਵਿੱਚ, ਤੇ ਆਪਾਂ ਨੂੰ ਆਪਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ, ਨਹੀਂ ਤਾਂ ਇੱਥੇ ਭਾਈ ਧੱਕਾ ਮੁੱਕੀ ਥੋੜ੍ਹੀ ਬਾਹਲੀ ਚੱਲਦੀ ਹੈ। ਇਹ ਗੱਲਬਾਤ ਹੈ ਇੱਧਰ ਦੇ ਏਰੀਏ ਦੀ, ਕਿਉਂਕਿ ਪਤਾ ਹੀ ਨਹੀਂ ਲੱਗਦਾ ਕਿਹੜਾ ਸਾਧਨ ਕਿੱਧਰੋਂ ਲਿਆ ਕੇ ਇੱਕਦਮ ਪਾਂ ਪਈ ਕਰਕੇ ਤੇ ਮੂਹਰੇ ਲਾ ਦੇਣਾ, ਇਹ ਗੱਲਬਾਤ ਹੈ।
ਤੇ ਆ ਜਿਹੜੇ ਟੀ ਰਿਕਸ਼ੇ ਦੇਖੀ ਜਾਂਦੇ ਹੋ, ਜਿਵੇਂ ਪੀ ਪੀ ਪਿੱਛੋਂ ਕਰੀ ਜਾਂਦਾ ਸੀ ਬਾਈ, ਇਹ ਬਾਹਲਾ ਧੱਕਾ ਕਰਦੇ ਆ। ਦੇਖੋ ਕੱਟਿਆ ਮਾਰ ਕੇ ਮੂਹਰੇ ਕਰਤਾ ਨਾ ਬਾਈ ਨੇ, ਐਵੇਂ ਕਰ ਦਿੰਦੇ ਆ ਤੇ ਕੋਈ ਨਾ ਕੋਈ ਪਤਾ ਨਹੀਂ ਲੱਗਦਾਗਾ, ਕਿਉਂਕਿ ਇਹਨਾਂ ਨੂੰ ਲਾਲਚ ਹੁੰਦਾ 2 ਰੁਪਈਆਂ ਦਾ ਵੀ ਸਵਾਰੀਆਂ ਕੋਈ ਵੱਧ ਚੱਕ ਲਾਂਗੇ ਤੇ 2 ਰੁਪਈਏ ਬਣ ਜਾਣਗੇ। ਇਹਦੇ ਕਰਕੇ ਪੀ ਪੀ ਕਰਕੇ ਤੇ ਮੂਹਰੇ ਲਾ ਲੈਂਦੇ ਆ ਮਿੰਟ 'ਚ ਹੀ। ਸਮਾਂ ਜਿਹੜਾ 7:40 ਹੋ ਗਏ ਤੇ ਆਪਾਂ ਅਥਮਲ ਗੋਲੇ ਵਿੱਚ ਰੁਕੇ ਹੋਏ ਆ। ਤੇ ਭਾਈ ਤੁਸੀਂ ਹਨੇਰੀ ਦੇ ਬੁੱਲੇ ਦੇਖੀ ਜਾਂਦੇ ਹੋ ਰੋਡ ਦੇ ਉੱਤੇ ਆਉਂਦੇ, ਤੇ ਇਧਰੋਂ ਰੱਬ ਵੀ ਹੈ ਜਿਹੜਾ ਆਪਦੀਆਂ ਅੱਖਾਂ ਚਮਕਾਉਣ ਜਗਾਉਣ ਜੇ ਲੱਗ ਗਿਆ। ਤੇ ਆਪਾਂ ਇੱਥੇ ਰੁਕ ਗਏ ਸੀਗੇ 5:30 ਤੇ 6 ਵਜੇ ਦੇ ਲਵੇ ਤਵੇ, ਕਿਉਂਕਿ ਬਿਹਾਰ ਦੇ ਵਿੱਚ ਆਪਾਂ ਸਫ਼ਰ ਕਰੀ ਜਾਂਦੇ ਹਾਂ ਤੇ ਥੋੜ੍ਹਾ ਜਿਹਾ ਆਪਣੀਆਂ ਸੰਗਤਾਂ ਕਹਿੰਦੀਆਂ ਸੀ ਤੁਸੀਂ ਹਨੇਰੇ 'ਚ ਸਫ਼ਰ ਨਾ ਕਰਿਓ, ਤੇ ਐਸੇ ਕਰਕੇ ਆਪਾਂ ਅੱਜ ਟਾਈਮ ਨਾਲ ਰੁਕ ਗਏ ਸੀ। ਅੱਜ ਦੇ ਸਫ਼ਰ ਦਾ ਨਿਬੇੜਾ ਆਪਣਾ ਕਿੰਨਾ ਹੋਇਆ ਬਿੱਟੂ ਬਾਈ?
69 ਕਿਲੋਮੀਟਰ ਹੋ ਗਿਆ ਜੀ।
69 ਕਿਲੋਮੀਟਰ ਦੇ ਲਵੇ ਤਵੇ ਨਿਬੇੜਾ ਹੋ ਗਿਆ। ਤੇ ਇੱਧਰ ਆਪਣੇ ਬਿੱਟੂ ਬਾਈ ਤੇ ਹਰਪਾਲ ਬਾਈ ਬੈਠੇ ਆ। ਤੇ ਵੈਸੇ ਤਾਂ ਵਾਰਤਾਲਾਪ ਤੁਹਾਡੇ ਨਾਲ ਹੋ ਗਈ ਸੀ, ਆਪਾਂ ਸ਼ਾਮ ਦੇ ਸਫ਼ਰ ਦੀ ਕਰ ਲਈਏ।
ਓਏ ਦੁਬਾਰੇ ਕਰ ਲੈਣਾ ਜੀ ਵਾਰਤਾਲਾਪ, ਵਾਰਤਾਲਾਪ ਚੱਲਦੀ ਰਹਿਣੀ ਹੈਗੀ। ਤੇ ਆਪਾਂ ਜਾ ਰਹੇ ਹਾਂ ਜੀ ਕਲਕੱਤੇ ਕਣੀ, ਤੇ ਐਦੂ ਬਾਅਦ ਜਾ ਰਹੇ ਹਾਂ ਆਂਡਿਆਂ ਵਾਲੀ, ਆਂਡਿਆਂ ਵਾਲੀ ਆ ਪਤਾ ਨਹੀਂ ਅੰਡਮਾਨ ਆ ਜੀ, ਉਧਰ ਨੂੰ ਜਾਣਾਗਾ ਆਪਾਂ। ਤੇ ਅਸੀਂ ਘਾਟ ਤਾਂ ਪਹਿਲਾਂ ਹੀ ਘਾੜ ਲੈਂਦੇ ਆ, ਪਤਾ ਨਹੀਂ ਜਾਇਆ ਜਾਊ ਕਿ ਨਾ, ਉੱਥੇ ਕਿਸ਼ਤੀ ਕੁਸ਼ਤੀ ਤੇ ਭਾਈ ਪਤਾ ਨਹੀਂ ਕਿਵੇਂ ਕੋਟ ਜਾਣਾ ਜੂਣਾ ਪਊਗਾ, ਪਰ ਘਾਟ ਤਾਂ ਅਸੀਂ ਘੜੀ ਬੈਠੇ ਆ ਵੀ ਐਂ ਕਰਕੇ ਆ ਜਾਣਾਗਾ ਆਂਡਿਆਂ ਵਾਲੀ, ਤੇ ਚੱਲਣਾ ਗਾ ਨਾ।
ਹਾਂਜੀ ਹਾਂਜੀ, ਪੱਕੇ ਆ ਬਸ।
ਹਾਂ ਚਲੋ ਚੱਲ, ਇਰਾਦਾ ਪੱਕਾ ਹੋਣਾ ਚਾਹੀਦਾ ਗਾ, ਉਹ ਤਾਂ ਬਾਬਾ ਭਲੀ ਕਰੂਗਾ ਬਾਅਦ ਚ।
ਠੀਕ ਹੈ। ਤੇ ਇੱਧਰ ਵੀ ਆਪਣੇ ਇਹ ਤਾਂ ਬਸ ਥੋੜਾ ਮੋਟਾ ਹੋ ਜਾਂਦਾ ਹੈ।
ਮੌਸਮ ਠੰਡਾ ਨਾ ਅੱਜ।
ਤੇ ਥੋੜਾ ਜਿਹਾ ਆਪਾਂ ਮਸੇ ਢਿੱਲੇ ਜਿਹੇ ਹੋਏ ਖੜੇ ਸੀ। ਇਹ ਗੱਲਬਾਤ ਐਵੇਂ ਸੀ ਕਿ 2 ਦਿਨ ਹੋ ਗਏ ਜ਼ੁਕਾਮ ਜਿਹਾ ਲੱਗਿਆ ਪਿਆ ਸੀ, ਉਹਦੇ ਕਰਕੇ ਆਪਾਂ ਬਲੌਗ ਆਪਣੇ ਜਿਹੜੇ ਅੱਗੇ ਪਿੱਛੇ ਹੋਏ ਖੜੇ ਸੀ, ਕਈ ਵਾਰੀ ਸ਼ਾਮ ਨੂੰ ਪਾਉਂਦੇ ਸੀ, ਕਈ ਵਾਰੀ ਦਿਨੇ ਪਾਉਂਦੇ ਸੀ, ਇਹ ਗੱਲਬਾਤ ਸੀਗੀ। ਤੇ ਹੁਣ ਆਪਣਾ ਬਲੌਗ ਆ ਜਿਹੜਾ ਸਾਗੀ ਟਾਈਮ ਤੇ ਆਪਣਾ 8 ਵਜੇ ਤੜਕੇ ਤੁਹਾਨੂੰ ਆਪਣੇ ਚੈਨਲ ਤੇ ਰੋਜ਼ ਦਿਖਿਆ ਕਰੂਗਾ। ਤੇ ਆਪਾਂ ਦਵਾਈ ਲਿਆਂਦੀ ਸੀ, ਪਿੱਛੋਂ ਲੈ ਕੇ ਆਏ, ਤਾਂ ਹੁਣ ਥੋੜ੍ਹੀ ਜਿਹੀ ਆਪਣੀ ਆਵਾਜ਼ ਫਰਕ ਪਿਆ, ਉਹਦੇ ਕਰਕੇ ਹੀ ਆਪਣਾ ਬਲੌਗ ਆ ਥੋੜ੍ਹਾ ਜਿਹਾ ਲੇਟ ਹੋਇਆ ਖੜਾ ਸੀ, ਉਹਦੇ ਵਾਸਤੇ ਸਾਰੀ ਸੰਗਤ ਤੋਂ ਆਪਾਂ ਮਾਫੀ ਚਾਹੁੰਦੇ ਹਾਂ। ਤੇ ਇੱਧਰ ਰੱਬ ਦੇ ਮੂੰਹ ਕੰਨੀ ਦੇਖੀ ਜਾਂਦੇ, ਤੇ ਇੱਧਰ ਬੈਠੇ ਆਪਣੇ ਉਸਤਾਦ ਜੀ ਗੱਲਾਂ ਬਾਤਾਂ ਕਰੀ ਜਾਂਦੇ ਆ, ਤੇ ਉੱਧਰ ਆਪਣੇ ਨੀਸ਼ੂ ਬਾਈ ਤਾਂ ਆਪਣੇ ਮੇਚ ਜਿਹਾ ਦੇਖ ਕੇ ਤੇ ਲੰਮ ਲੇਟ ਹੋਏ ਪਏ ਸੀ। ਆਹ ਕੀ ਹੋਇਆ ਸੀ ਓਏ?
ਲਿਆ ਲਿਆ ਲਿਆ, ਚੱਕੋ ਜੀ। ਗੋਲ ਗੋਲ ਰੋਟੀਆਂ ਲਾਈ ਜਾਂਦਾ ਤੇ ਭਾਈ ਇਹ ਕੰਮ ਸੰਭਾਲ ਰੱਖਿਆ ਆਪਣੇ ਹਰਪਾਲ ਬਾਈ ਨੇ। ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਪਾਂ ਅੱਜ ਸਦਿਆਂ ਹੀ ਰੁਕ ਗਏ ਸੀਗੇ ਤੇ ਉਹਦੇ ਕਰਕੇ ਆਪਾਂ ਰੋਟੀ ਪਾਣੀ ਆਪਦਾ ਹੀ ਅੱਜ ਬਣਾਉਣ ਲੱਗ ਗਏ। ਤੇ ਇੱਥੇ ਗੱਲਬਾਤ ਇਹ ਹੈ ਕਿ ਥੋੜ੍ਹਾ ਜਿਹਾ ਨਾ ਆਪਾਂ ਨੂੰ ਚੇਤੇ ਜਿਹਾ ਨਹੀਂ ਮੰਨਿਆ ਵੀ ਰੋਟੀ ਖਾਣ ਦਾ, ਤੇ ਇਹਦੇ ਕਰਕੇ ਸਾਰੇ ਭਰਾਵਾਂ ਨੇ ਆਪਾਂ ਰਾਇ ਬਣਾਈ ਵੀ ਆਪਾਂ ਸਮਾਨ ਸੱਲਾ ਆਪਣੇ ਕੋਲ ਆਪਦਾ ਪਿਆ ਹੀ ਆ, ਆਟਾ ਵੀ ਪਿਆ ਹੈ ਤੇ ਆਪਾਂ ਜਿਹੜਾ ਲਾਲ ਜਿਹਾ ਬੰਬ ਲਿੱਤਾ ਇਹਦਾ ਕੀ ਕੰਮ ਲੈਣਾ ਫਿਰ, ਜਦੋਂ ਆਪਦਾ ਰੋਟੀ ਪਾਣੀ ਨਾ ਲਾ ਕੇ ਖਾਧਾ ਤੇ ਇਹਦੇ ਕਰਕੇ ਫਿਰ ਆਪਾਂ ਰੋਟੀਆਂ ਆਪਦੀਆਂ ਥੱਪਣ ਲੱਗ ਗਏ। ਤੇ ਇੱਧਰ ਸਮਾਨ ਸੱਲਾ ਸਾਰਾ ਆਪਾਂ ਖੋਲ੍ਹੀ ਬੈਠੇ ਹਾਂ ਆਪਣਾ ਭੰਡਾਰ। ਅੱਧਾ ਘੰਟਾ ਪਹਿਲਾਂ ਰੱਬ ਨੇ ਵੀ ਕਿਣ ਮਿਣ ਕਿਣ ਮਿਣ ਜੀ ਕਰੇ ਕਰਕੇ ਹਟਿਆ ਤੇ ਇਹਦੇ ਕਰਕੇ ਆਪਾਂ ਜਿਹੜੇ ਸਾਈਕਲ ਹੈ ਇੱਧਰਲੀ ਸਾਈਡ ਤੇ ਨੁੱਕਰ ਚਲਾਈ ਬੈਠੇ ਆ, ਪੌੜੀਆਂ ਜਿਹੀਆਂ ਥੋੜ੍ਹੀ ਛੱਤ ਹੈਗੀ ਆ ਉਹਦੇ ਥੱਲੇ। ਤੇ ਹੁਣ ਮੌਸਮ ਥੋੜ੍ਹਾ ਜਿਹਾ ਠੰਮ ਪਾਇਆ ਤੇ ਉਹਦੇ ਕਰਕੇ ਆਪਾਂ ਦਬਾ ਦਬਾ ਆਪਦੀਆਂ ਰੋਟੀਆਂ ਥੱਪ ਲਈਏ ਤੇ ਫਿਰ ਆਪਾਂ ਰੋਟੀਆਂ ਖਾ ਕੇ ਤੇ ਜਿਹੜਾ ਲਾਮਲੇਟ ਹੋਈਏ ਵੀ ਥੋੜ੍ਹਾ ਜਿਹਾ ਸਰੀਰ ਵੀ ਆਪਣਾ ਜਿਹੜਾ ਕੰਡਮ ਹੋਇਆ ਖੜ੍ਹਾ ਤੇ ਦਵਾਈ ਦਵੂਈ ਲਿੱਤੀ ਹੈ, ਖਾ ਕੇ ਤੇ ਫਿਰ ਆਪਾਂ ਟਾਈਮ ਨਾਲ ਲਾਮਲੇਟ ਹੋਵਾਂਗੇ ਤੇ ਥੋੜ੍ਹਾ ਜਿਹਾ ਸਰੀਰ ਹੈ ਜਿਹੜਾ ਸੈੱਟ ਹੋ ਜਾਊਗਾ, ਫਿਰ ਆਪਾਂ ਤੜਕੇ ਜਿਹੜਾ ਸਫ਼ਰ ਅੱਗੇ ਦਾ ਸ਼ੁਰੂ ਕਰਾਂਗੇ। ਤੇ ਆਪਾਂ ਨੂੰ ਜਿਹੜਾ ਚਿਮਟਾ ਆਪਣੇ ਕੋਲ ਹੈਗਾ ਲੱਭਿਆ ਨਹੀਂ ਸੀ ਭਾਈ, ਉਹਦੇ ਕਰਕੇ ਨਾ ਥੋੜ੍ਹਾ ਜਿਹਾ ਤੰਗ ਹੋਈ ਜਾਂਦਾ ਮੈਂ। ਤੇ ਤਵੇ ਦੀ ਵੀ ਧਿਆਨ ਨਹੀਂ ਦਿੱਤਾ ਤੇ ਆਪਾਂ ਉਦੋਂ ਕਾਹਲੀ ਕਾਹਲੀ ਚ ਲੈ ਲਿਆ ਤੇ ਇਹਦੇ ਨਾਲ ਥੋੜ੍ਹਾ ਜਿਹਾ ਵਿਚਾਲੇ ਟੋਆ ਬਾਹਲਾ ਤੇ ਉੱਥੇ ਸੇਕ ਬਾਹਲਾ ਪੈਂਦਾ ਤੇ ਰੋਟੀ ਵਿੱਚ ਜਿਹੜੀ ਨੁੱਕਰਾਂ ਤੇ ਰਹਿ ਜਾਂਦੀ, ਵਿਚਾਲੇ ਸੇਕ ਪਈ ਜਾਂਦਾ, ਉਹਦੇ ਕਰਕੇ ਵਿਚਾਲੋਂ ਹੀ ਰੋਟੀ ਆਹ ਦੇਖੋ ਮੱਚਦੀ ਹੈ ਥੋੜ੍ਹੀ ਜਿਹੀ। ਅੱਜ ਦੀ ਜਿਹੜੀ ਵੀਡੀਓ ਆਪਣੀ ਸਮਾਪਤੀ ਲਈ ਵਧਦੀ ਹੈ, ਉਹ ਤੋਂ ਪਹਿਲਾਂ ਸਾਰੀ ਸੰਗਤ ਨਾਲ ਦੋ ਚਾਰ ਗੱਲਾਂ ਜਿਹੜੀਆਂ ਸਾਂਝੀਆਂ ਕਰ ਲਈਏ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਵੀਡੀਓ ਕਦੇ ਸ਼ਾਮ ਨੂੰ ਆਉਂਦੀ ਸੀ, ਕਦੇ ਦਿਨੇ ਆਉਂਦੀ ਸੀ। ਇੱਕ ਦੋ ਦਿਨ ਆਪਾਂ ਸ਼ਾਮ ਨੂੰ ਵੀ ਪਾਈ ਆ। ਉਹਦੇ ਕਰਕੇ ਗੱਲਬਾਤ ਇਹ ਸੀਗੀ ਕਿ ਆਪਾਂ ਨੂੰ ਬੁਖਾਰ ਜਿਹਾ ਹੋਇਆ ਪਿਆ ਸੀ, ਉਹਦੇ ਕਰਕੇ ਆਪਣੇ ਤੋਂ ਵੀਡੀਓ ਐਡੀਟਿੰਗ ਨਹੀਂ ਹੋ ਰਹੀ ਸੀ, ਆਪਾਂ ਸ਼ਾਮ ਨੂੰ ਅਪਲੋਡ ਕਰ ਦਿੰਦੇ ਸੀ। ਕੱਲ੍ਹ ਤੋਂ ਜਿਹੜੀ ਵੀਡੀਓ ਆਪਣੇ ਚੈਨਲ 'ਤੇ ਜਿਵੇਂ ਸਵੇਰੇ 8 ਵਜੇ ਰੋਜ਼ ਦਿਖਦੀ ਸੀ, ਉਵੇਂ ਤੁਹਾਨੂੰ 8 ਵਜੇ ਰੋਜ਼ ਦਿਖਿਆ ਕਰੂਗੀ। ਤੇ ਧੰਨਵਾਦ ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਦਾਸ ਦੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ। ਫਿਰ ਤੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਬਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।